Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸੁਰਿੰਦਰ ਕੰਬੋਜ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਐਂਟਰੀ ਪੁਆਇੰਟ ਤੇ ਲੰਮਾ ਪਿੰਡ ਚੌਂਕ ਦੇ ਵਿੱਚ, ਜਿੱਥੇ ਕਿ ਮੌਸਮ ਦੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਦੇਣ ਜਾ ਰਹੇ ਹਾਂ ਕਿ ਇਸ ਵੇਲੇ ਵੀ ਅ, ਜਿਹੜੀ ਸੀਤ ਲਹਿਰ ਹੈਗੀ ਆ ਬਿਲਕੁਲ ਚੱਲ ਰਹੀ ਹੈ ਪਿਛਲੇ ਦਿਨਾਂ ਵਾਂਗ। ਪਰ ਜੇ ਧੁੰਦ ਦੀ ਗੱਲ ਕਰੀਏ, ਧੁੰਦ ਅ, ਦੀ ਜਿਹੜੀ ਵਿਜ਼ੀਬਿਲਟੀ ਹੈਗੀ ਆ ਉਹ ਅ, ਅੱਗੇ ਨਾਲੋਂ ਕਾਫੀ ਘੱਟ ਹੈਗੀ ਆ, ਪਰ ਲੋਕ ਇਸ ਹੱਡ ਚੀਰਵੀਂ ਠੰਡ ਤੋਂ ਬਚਣ ਲਈ ਚਾਹ ਦਾ ਸਹਾਰਾ ਜਾਂ ਅੱਗ ਦਾ ਸਹਾਰਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਜਿੱਦਾਂ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਦੱਸਿਆ ਆਪਣੇ ਦਰਸ਼ਕਾਂ ਨੂੰ ਕਿ ਡਾਕਟਰਾਂ ਨਾਲ ਵੀ ਗੱਲਬਾਤ ਕੀਤੀ ਸੀ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਸੀ ਕਿ ਖਾਣ ਪੀਣ ਦਾ ਥੋੜ੍ਹਾ ਜਿਹਾ ਪਰਹੇਜ਼ ਕਰੋ, ਜਿਹੜੀਆਂ ਗਰਮ ਚੀਜ਼ਾਂ ਹੈਗੀਆਂ ਉਹਨਾਂ ਉਹਨਾਂ ਦੀ ਵਰਤੋਂ ਕਰੋ। ਪਰ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਸਵੇਰੇ ਨੌ ਵਜੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਰੂਬਰੂ ਕਰ ਰਹੇ ਆ ਕਿ ਲੋਕ ਜਿਹੜੇ ਹੈਗੇ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ। ਔਰ ਨਾਲ ਹੀ ਨਾਲ ਇਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਠੰਡ ਕਾਰਨ ਜਿਹੜੇ ਲੋਕ ਦਿਹਾੜੀ ਟੱਪਾ ਕਰਦੇ ਨੇ ਉਹਨਾਂ ਦੇ ਕੰਮਕਾਜ ਤੇ ਖਾਸਾ ਅਸਰ ਜਿਹੜਾ ਹੈਗਾ ਉਹ ਪੈਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇਹ ਇਸ ਇਲਾਕੇ ਦੇ ਵਿੱਚ ਰੇਤਾ ਬਜਰੀ ਦਾ ਕੰਮ ਜਿਹੜਾ ਹੈਗਾ ਉਹ ਚੱਲਦਾ ਹੈ। ਰੇਤਾ ਬਜਰੀ ਜਿਹੜੀ ਲੋਕ ਕੰਸਟਰਕਸ਼ਨ ਦਾ ਕੰਮ ਕਰਦੇ ਕਰਵਾਉਂਦੇ ਨੇ, ਆਪਣੇ ਘਰ ਨਵੇਂ ਬਣਵਾਉਂਦੇ ਨੇ, ਉਹਨਾਂ ਦਾ ਕੰਮਕਾਜ ਵੀ ਇਸ ਵੇਲੇ ਬਿਲਕੁਲ ਪ੍ਰਭਾਵਿਤ ਹੋਇਆ ਠੰਡ ਕਾਰਨ, ਕਿਉਂਕਿ ਲੋਕ ਠੰਡ ਕਾਰਨ ਜਿਹੜਾ ਕੰਮਕਾਜ ਆਪਣੇ ਘਰਾਂ ਦੇ ਕਰਵਾਉਂਦੇ ਉਹ ਨਹੀਂ ਕਰਵਾ ਰਹੇ ਔਰ ਇਹਦੇ ਕਰਕੇ ਲੋਕਾਂ ਨੂੰ ਜਿਹੜੇ ਰੇਤਾ ਬਜਰੀ ਦਾ ਕਾਰੋਬਾਰ ਨਾਲ ਜੁੜੇ ਹੋਏ ਲੋਕ ਹੈਗੇ ਨੇ ਉਹਨਾਂ ਨੂੰ ਇਸ ਚੀਜ਼ ਦਾ ਕਾਫੀ ਫਰਕ ਅ, ਪਿਆ ਹੈਗਾ। ਔਰ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਸਵੀਰਾਂ ਦੇ ਵਿੱਚ ਕਿ ਲੋਕ ਠੰਡ ਤੋਂ ਬਚਣ ਲਈ, ਉਹ ਲੋਕ ਹੈ ਜਿਹੜੇ ਅ, ਅ, ਰੇਤਾ ਦੀ ਢੋਆ ਢੁਆਈ ਕਰਦੇ ਨੇ, ਉਹ ਲੋਕ ਇਸ ਵੇਲੇ ਅੱਗ ਸੇਕਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕੰਮਕਾਜ ਪ੍ਰਭਾਵਿਤ ਹੈ ਔਰ ਕੰਮਕਾਜ ਪ੍ਰਭਾਵਿਤ ਹੋਣ ਦੇ ਨਾਲ ਨਾਲ ਅ, ਉਹ ਇਸ ਅੱਗ ਤੋਂ ਅ, ਇਸ ਠੰਡ ਤੋਂ ਬਚਣ ਲਈ ਅੱਗ ਦਾ ਸਹਾਰਾ ਲੈ ਰਹੇ ਨੇ। ਮੈਂ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗਾ। ਅ, ਸਤਿ ਸ਼੍ਰੀ ਅਕਾਲ ਸਰ, ਆਪਣਾ ਨਾਮ ਕੀ?
ਜਸਵਿੰਦਰ ਸਿੰਘ।
ਜਸਵਿੰਦਰ ਭਾਈ, ਅ, ਠੰਡ ਕਾਰਨ ਅ, ਕਾਫੀ ਕੰਮਕਾਜ ਵੀ ਪ੍ਰਭਾਵਿਤ ਹੋਇਆ ਔਰ ਕਿੰਨਾ ਕੁ ਨੁਕਸਾਨ ਹੋ ਰਿਹਾ ਇਸ ਵੇਲੇ?
ਠੰਡ ਕਰਕੇ ਵੇਖੋ ਜੀ, ਕੁਛ ਤਾਂ ਠੰਡ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕੁਛ ਇਹਨਾਂ ਸਰਕਾਰਾਂ ਕਰਕੇ ਬਹੁਤ ਹੋਇਆ। ਠੰਡ ਨੇ ਤੇ ਆਪਣਾ ਨੁਕਸਾਨ ਕੀਤਾ ਕਿ ਮਤਲਬ ਠੰਡ ਕਰਕੇ ਕੰਮ ਨਹੀਂ ਚੱਲ ਰਹੇ, ਕੋਈ ਮਿਸਤਰੀ ਕੰਮਾਂ ਤੇ ਨਹੀਂ ਲੱਗ ਰਿਹਾ, ਤੇ ਮਿਸਤਰੀ ਕੰਮਾਂ ਤੇ ਲੱਗਣਗੇ ਤੇ ਸਾਡੇ ਕੰਮ ਚੱਲਣਗੇ, ਅਗਰ ਮਿਸਤਰੀ ਨਹੀਂ ਘਰੋਂ ਆਉਣਗੇ ਤਾਂ ਸਾਡੇ ਕੰਮ ਕਿੱਥੇ ਚੱਲਣਗੇ? ਨਹੀਂ ਠੰਡ 'ਚ।
ਤੇ ਜਿਹੜੇ ਤੁਹਾਡੇ ਨਾਲ ਜੁੜੇ ਲੋਕ ਹੈਗੇ ਨੇ, ਅ, ਜਿਹੜੇ ਅ, ਦਿਹਾੜੀ ਟੱਪਾ ਕਰਦੇ ਡੇਲੀ, ਜਿਹਨੂੰ ਸਿੱਧੀ ਭਾਸ਼ਾ 'ਚ ਕਹਿੰਦੀ ਹੈਂਡ ਟੂ ਮਾਊਥ ਹੈਗੇ, ਰੋਜ਼ ਕਮਾ ਕੇ ਖਾਣ ਵਾਲੇ, ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ?
ਵੇਖੋ ਜੀ, ਸਿੱਧੀ ਜੀ ਗੱਲ ਹੈ, ਜਿਹੜੇ ਤਾਂ ਸਾਡੇ ਕੋਲ ਕੰਮ ਕਰਦੇ ਨੇ, ਮੈਂ ਦੂਜਿਆਂ ਦੀ ਤਾਂ ਨਹੀਂ ਗਰੰਟੀ ਦਿੰਦਾ ਜਾਂ ਮਤਲਬ ਦੂਜਿਆਂ ਬਾਰੇ ਨਹੀਂ ਕਹਿੰਦਾ, ਜਿਹੜੇ ਸਾਡੇ ਕੋਲ ਕਰਦੇ ਨੇ ਸ਼ਾਮ ਨੂੰ ਸਾਨੂੰ ਵੇਖਣਾ ਪੈਂਦਾ ਕਿ ਮਤਲਬ ਚਲੋ ਸਾਡਾ ਤੇ ਜੋ ਹੈਗਾ ਹੈਗਾ, ਇਹਨਾਂ ਦਾ ਵੀ ਕਿਤੇ ਰੋਟੀ ਪਾਣੀ ਹੈ, ਇਹਨਾਂ ਨੂੰ ਜੋ ਵੀ ਤਿਲ ਫੁੱਲ ਬਣਦਾ ਸ਼ਾਮ ਨੂੰ ਥੋੜ੍ਹਾ ਬਹੁਤਾ ਕੋਲੋਂ ਦੇ ਕੇ ਤੁਰੀਦਾ ਵੀ ਚਲੋ ਯਾਰ ਤੁਸੀਂ ਆਪਣਾ ਮਤਲਬ ਰੋਟੀ ਪਾਣੀ ਚਲਾਓ ਤੇ ਕੋਈ ਨਹੀਂ, ਪੰਜ ਸੱਤ ਦਿਨ ਦੋ ਦੋ ਦਿਨ ਕਹਿ ਕੇ ਚਾਰ ਚਾਰ ਦਿਨ ਕਰਕੇ ਦਿਨ ਪਾਰ ਕਰਨ ਡਏ ਆ, ਚਲੋ ਕੋਈ ਗੱਲ ਨਹੀਂ।
ਲੱਗਦਾ ਅ, ਕੋਈ ਜਾਣਕਾਰੀ ਮਿਲੀ ਕਿ ਮੌਸਮ ਕਦੋਂ ਕੁ ਤੱਕ ਖੁੱਲ ਸਕਦਾ? ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਠੰਡ ਲਗਾਤਾਰ ਕ- ਕਹਿਰ ਵਰਪਾ ਰਹੀ ਹੈ ਔਰ ਡਾਕਟਰ ਵੀ, ਅ, ਮੌਸਮ ਵਿਭਾਗ ਦੇ ਮਾਹਰ ਵੀ ਇਸ ਚੀਜ਼ ਨੂੰ ਕਹਿ ਰਹੇ ਕਿ ਅ, ਹਜੇ ਹੋਰ ਅੱਗੇ ਇੱਦਾਂ ਹੀ ਠੰਡ ਜਾਰੀ ਰਹੇਗੀ।
ਦੇਖੋ ਜੀ, ਸਾਡਾ ਤੇ ਅੰਦਾਜ਼ਾ ਹੀ ਹੈ ਕਿ ਮਤਲਬ ਸਾਨੂੰ ਤੇ ਲੱਗਦਾ ਵੀ ਜਿਹੜੇ ਹਿਸਾਬ ਨਾਲ ਠੰਡ ਪੈ ਰਹੀ ਹੈ, ਮੈਨੂੰ ਨਹੀਂ ਲੱਗਦਾ ਇੱਕ ਮਹੀਨਾ ਵੀ ਅਜੇ ਰਾਹਤ ਮਿਲੇ ਕੋਈ।
ਅ, ਸੋ ਇਹ ਸਨ ਜਿਹੜੇ ਰੇਤਾ ਬਜਰੀ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਲੋਕ ਨੇ ਔਰ ਇਸ ਵੇਲੇ ਠੰਡ ਤੋਂ ਬਚਣ ਲਈ ਅ, ਅੱਗ ਦਾ ਸਹਾਰਾ ਲੈ ਰਹੇ ਨੇ। ਔਰ ਲਗਾਤਾਰ ਅਸੀਂ ਆਪਣੇ ਦਰਸ਼ਕਾਂ ਨੂੰ ਤਸਵੀਰਾਂ ਦਿਖਾ ਰਹੇ ਨੇ ਪਿਛਲੇ ਅ, ਲੰਬੇ ਅ, ਕਿਸ- ਪਿਛਲੇ ਕਾਫੀ ਦਿਨਾਂ ਤੋਂ ਕਿ ਲੋਕ ਜਿਹੜੇ ਹੈਗੇ ਨੇ ਅ, ਕਿਵੇਂ ਗੁਜ਼ਰ ਬਸਰ ਕਰਦੇ ਨੇ। ਜੇ ਚਾਹ ਦੀ ਦੁਕਾਨ ਦੀ ਗੱਲ ਕਰੀਏ ਤੇ ਉਹਨਾਂ ਦਾ ਵੀ ਇਹੀ ਕਹਿਣਾ, ਤਰਕ ਦੱਸਿਆ ਗਿਆ ਕਿ ਅ, ਲੋਕ ਜਿਹੜੇ ਹੈਗੇ, ਦੁਕਾਨਦਾਰ ਹੈਗੇ ਨੇ, ਆਪਣੀ ਦੁਕਾਨ ਤੇ ਬੈਠੇ ਹੀ ਅ, ਅਪ- ਜਿਹੜੀ ਚਾਹ ਹੈਗੀ ਉਹ ਮੰਗਵਾ ਰਹੇ ਨੇ, ਉਹਨਾਂ ਦੇ ਉਹਨਾਂ ਤੱਕ ਪਹੁੰਚ ਨਹੀਂ ਕਰਦੇ। ਕਈ ਵਾਰੀ ਦੇਖਿਆ ਕਿ ਦੁਕਾਨ ਦੇ ਉੱਤੇ, ਚਾਹ ਵਾਲੀ ਦੁਕਾਨ ਤੇ ਬੈਠ ਕੇ ਲੋਕ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ, ਪਰ ਉਹ ਜਿਹੜਾ ਰਸ਼ ਹੈਗਾ, ਉਹ ਜਿਹੜੀ ਤਸਵੀਰ ਹੈਗੀ, ਉਹ ਇਸ ਵੇਲੇ ਦਿਖਾਈ ਨਹੀਂ ਦੇ ਰਹੀ। ਪਰ ਜੇ ਗੱਲ ਕਰੀਏ ਆਉਣ ਵਾਲੇ ਸਮਾਂ ਦੀ ਜਾਂ ਮੌਸਮ ਵਿਭਾਗ ਦੇ ਮਾਹਰਾਂ ਦੀ ਜਾਂ ਡਾਕਟਰਾਂ ਦੀ, ਉਹਨਾਂ ਦਾ ਸਾਫ਼ ਕਹਿਣਾ ਕਿ ਗਰਮ ਕੱਪੜੇ ਦੀ ਵੱਧ ਤੋਂ ਵੱਧ ਵਰਤੋਂ ਕਰੋ, ਜਿਹੜਾ ਗ- ਠੰਡਾ ਪਾਣੀ ਆ ਉਹਨੂੰ ਅਵੋਇਡ ਕਰੋ, ਉਹਨੂੰ ਨਾ ਵਰਤੋ, ਗਰਮ ਕੋਸਾ ਪਾਣੀ ਕਰਕੇ ਪੀਓ। ਤੇ ਜੇ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਸਾਫ਼ ਕੀਤਾ ਕਿ ਹਜੇ ਹੋਰ ਠੰਡ ਜਿਹੜੀ ਹੈਗੀ ਹੋਰ ਜਿਹੜੀ ਪਵੇਗੀ। ਔਰ ਜਿਹੜਾ ਜੇ ਵਿਜ਼ੀਬਿਲਟੀ ਦੀ ਗੱਲ ਕਰੀਏ, ਵਿਜ਼ੀਬਿਲਟੀ ਅੱਗੇ ਨਾਲੋਂ ਕਾਫੀ ਫਰਕ ਹੈਗਾ, ਧੁੰਦ ਜਿਹੜੀ ਹੈਗੀ ਆ ਉਹ ਨਜ਼ਰ ਨਹੀਂ ਆ ਰਹੀ, ਪਰ ਜਿਹੜੀ ਹੱਡ ਚੀਰਵੀਂ ਠੰਡ ਹੈਗੀ ਆ ਉਹ ਲਗਾਤਾਰ ਅ, ਨਜ਼ਰ ਆ ਰਹੀ ਹੈ, ਲਗਾਤਾਰ ਅ, ਪੈ ਵੀ ਰਹੀ ਹੈ ਔਰ ਇਹਦੇ ਨਾਲ ਅ, ਲੋਕ ਵੀ ਕਾਫੀ ਪ੍ਰਭਾਵਿਤ ਹੋ ਰਹੇ ਨੇ। ਔਰ ਅ, ਪੰਜਾਬ ਸਰਕਾਰ ਵੱਲੋਂ ਵੀ ਅਹਿਮ ਕਦਮੀ ਕਰਦੇ ਹੋਏ ਜਿਹੜੇ ਸਕੂਲੀ ਬੱਚੇ ਹੈਗੇ ਉਹਨਾਂ ਨੂੰ ਛੁੱਟੀਆਂ ਕਰ ਦਿੱਤੀਆਂ ਚੌਦਾਂ ਤਰੀਕ ਤੱਕ, ਹਾਲਾਂਕਿ ਕੱਲ ਲੋਹੜੀ ਹੈਗੀ ਔਰ ਪਰਸੋਂ ਤਰੀਕ ਪਰਸੋਂ ਤੱਕ ਚੌਦਾਂ ਤਰੀਕ ਤੱਕ ਛੁੱਟੀਆਂ ਹਜੇ ਅ, ਸਕੂਲਾਂ ਦੇ ਵਿੱਚ ਚੱਲ ਰਹੀਆਂ ਨੇ। ਇਸ ਦਾ ਇਸ ਦਾ ਬੱਚਿਆਂ ਨੂੰ ਕਾਫੀ ਜਿਹੜਾ ਫਾਇਦਾ ਹੋਇਆ, ਕਿਉਂਕਿ ਅ, ਬੱਚੇ ਸਕੂਲ ਜਾਂਦੇ ਸੀ ਸਵੇਰੇ ਤੜਕੇ ਉੱਠ ਕੇ, ਹਾਲਾਂਕਿ ਸਾਢੇ ਨੌ ਦਾ ਟਾਈਮ ਹੈਗਾ, ਇਸ ਵੇਲੇ ਵੀ ਨੌ ਵਜੇ ਦੇ ਕਰੀਬ ਦਾ ਸਮਾਂ ਹੈਗਾ ਔਰ ਇਸ ਵੇਲੇ ਵੀ ਕਾਫੀ ਠੰਡ ਜਿਹੜੀ ਹੈਗੀ ਆ ਉਹ ਪੈਂਦੀ ਹੋਈ ਨਜ਼ਰ ਆ ਰਹੀ। ਇਸ ਕਰਕੇ ਬੱਚਿਆਂ ਦਾ ਇਸ ਠੰਡ ਤੋਂ ਕਾਫੀ ਹੱਦ ਤੱਕ ਬਚਾਅ ਹੈਗਾ, ਪਰ ਜਿਹੜੇ ਲੋਕ ਅ, ਕੰਮਕਾਜ ਤੇ ਜਾਂਦੇ ਨੇ ਉਹਨਾਂ ਨੂੰ ਇਸ ਦਾ ਅਸਰ ਕਾਫੀ ਅ, ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਅ, ਜਿਹੜੇ ਮਾਹਰ ਹੈਗੇ ਉਹਨਾਂ ਦਾ ਵੀ ਖਾਸ ਕਹਿਣਾ ਹੈਗਾ ਕਿ ਜੇ ਕੋਈ ਜ਼ਰੂਰੀ ਕੰਮ ਹੈਗਾ ਤਾਂ ਹੀ ਘਰੋਂ ਨਿਕਲੋ, ਅਦਰਵਾਈਜ਼ ਛੋਟਾ ਮੋਟਾ ਕੰਮ ਹੈਗਾ ਤੁਹਾਨੂੰ ਘਰੋਂ ਨਿਕਲਣ ਤੋਂ ਅਵੋਇਡ ਕਰ ਦਿਓ, ਘਰੋਂ ਨਾ ਨਿਕਲੋ। ਔਰ ਇਹੀ ਅ, ਡਾਕਟਰਾਂ ਦਾ ਵੀ ਕਹਿਣਾ ਕਿ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਹੈਗੀਆਂ ਉਹ ਅ, ਗਰਮ ਚੀਜ਼ਾਂ ਜਿਹੜੀਆਂ ਉਹਨਾਂ ਦੀ ਵਰਤੋਂ ਕਰੋ, ਅਦਰਵਾਈਜ਼ ਜਿਹੜੀਆਂ ਹੋਰ ਚੀਜ਼ਾਂ ਹੈਗੀਆਂ ਉਹਨਾਂ ਨੂੰ ਅਵੋਇਡ ਕਰੋ। ਹੋਰ ਤਾਜ਼ਾ ਤੇ ਨਵੀਂ ਅਪਡੇਟ ਲਈ ਦੇਖ ਰਹੇ ਹੋ Dainik Savera ਟੀਵੀ ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।